ਅੱਜ ਦਾ ਇਕੱਠ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਸਾਹਿਬ ਨੇ ਆਪਣਾ ਸੀਸ ਧਰਮ ਬਚਾਉਣ ਵਾਸਤੇ ਕਟਵਾਇਆ ਸੀ ਤੇ ਸਾਨੂੰ ਸਿੱਖਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਦਾ ਤੇ ਕੁਰਬਾਨ ਹੋਣ ਦਾ ਸੰਦੇਸ਼ ਦਿੱਤਾ ਸੀ। ਜਿਹੜੇ ਸਾਡੇ ਪੁਰਾਤਨ ਜੁਝਾਰੂ ਸਿੰਘ ਜੰਗਾਂ ਲੜਦੇ ਸੀ, ਜ਼ੁਲਮ ਦੇ ਖਿਲਾਫ ਲੜਦੇ ਸੀ, ਉਹ ਗੁਰੂ ਨੂੰ ਸਮਰਪਿਤ ਹੋ ਕੇ ਲੜਦੇ ਸੀ, ਉਹ ਗੁਰੂ ਦੀ ਆਨ ਬਾਨ ਸ਼ਾਨ ਵਾਸਤੇ ਲੜਦੇ ਸੀ। ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਕਿਉਂ ਨੇ? ਉਹ ਗੁਰੂ ਦੀ ਆਨ ਬਾਨ ਸ਼ਾਨ, ਪੰਥ ਦੀ ਚੜ੍ਹਦੀ ਕਲਾ ਵਾਸਤੇ ਜੇਲ੍ਹਾਂ ਦੇ ਵਿੱਚ ਬੰਦ ਨੇ। ਮੈਂ ਜਿਹੜੀ ਵੀ ਜਥੇਬੰਦੀ ਨੂੰ ਫੋਨ ਕਰਦਾ, ਉਹ ਅੱਗੋਂ ਇੱਕੇ ਗੱਲ ਕਹਿੰਦੇ ਆ, ਖਾਲਸਾ ਜੀ ਤੁਹਾਡੀ ਤਪੱਸਿਆ ਬਹੁਤ ਹੋ ਗਈ, ਤੁਸੀਂ ਥੱਲੇ ਆ ਜਾਓ, ਅਸੀਂ ਤੁਹਾਨੂੰ ਥੱਲੇ ਲਾਹੁਣ ਆ ਜਾਂਦੇ ਆ। ਓਏ ਬੇਸ਼ਰਮੋ, ਨੱਕ ਡੁਬੋ ਕੇ ਮਰ ਜਾਓ, ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ। ਜਦੋਂ ਅਸੀਂ ਆਪਦੇ ਰੱਬ ਨਾਲੋਂ, ਅਸੀਂ ਆਪਦੇ ਪਰਮਾਤਮਾ ਨਾਲੋਂ ਬੇਮੁਖ ਹੋ ਗਏ ਤਾਂ ਰੱਬ ਵੀ ਬੁਰਾਈ ਨੂੰ ਰੋਕਦਾ ਨਹੀਂ, ਫਿਰ ਬੁਰਾਈ ਸਿਰ ਚੜ੍ਹ ਕੇ ਆਉਂਦੀ ਹੈ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਰਾਣਾ ਸਾਹਿਬ, ਬਾਕੀ ਸਾਰੇ ਜਿੰਨੇ ਵੀ ਇੱਥੇ ਮਹਾਂਪੁਰਸ਼ ਪਹੁੰਚੇ ਨੇ, ਬਾਰਾਂ ਤਰੀਕ ਨੂੰ ਮੈਨੂੰ ਇੱਕ ਸਾਲ ਹੋ ਜਾਣਾ ਹੈ। ਹੈਲੋ।
हाँ जी, बोलते रहो, आप बोलते रहो, सुन रहे हैं सभी।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ
ਤੇ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਆਪ ਸਭ ਜੀ ਦਾ, ਜਾਗਦੀਆਂ ਜ਼ਮੀਰਾਂ ਵਾਲਿਆਂ ਦਾ, ਜਿੰਨੇ ਵੀ ਮਹਾਂਪੁਰਸ਼ ਇਸ ਮੋਰਚੇ ਦੇ ਵਿੱਚ ਅੱਜ ਇਕੱਠੇ ਹੋਏ ਨੇ, ਖਾਸ ਕਰਕੇ ਰਾਮ ਸਿੰਘ ਰਾਣਾ ਯੋਧਾ ਬੰਦਾ ਜਿਹੜਾ ਜ਼ੁਲਮ ਦੇ ਖਿਲਾਫ ਲੜਨ ਦਾ ਜਜ਼ਬਾ ਰੱਖਦਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਇਕੱਠ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਸਾਹਿਬ ਨੇ ਆਪਣਾ ਸੀਸ ਧਰਮ ਬਚਾਉਣ ਵਾਸਤੇ ਕਟਵਾਇਆ ਸੀ ਤੇ ਸਾਨੂੰ ਸਿੱਖਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਦਾ ਤੇ ਕੁਰਬਾਨ ਹੋਣ ਦਾ ਸੰਦੇਸ਼ ਦਿੱਤਾ ਸੀ। ਸਭ ਤੋਂ ਪਹਿਲਾਂ ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰਦਾ ਹੋਇਆ ਗੁਰੂ ਦੇ ਚਰਨਾਂ ਦੇ ਵਿੱਚ ਇੱਕ ਵਾਅਦਾ ਕਰਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜੋ ਤੁਸੀਂ ਸਾਨੂੰ ਸੰਦੇਸ਼ ਦੇ ਕੇ ਗਏ ਹੋ, ਤੁਹਾਡਾ ਬੱਚਾ ਗੁਰਜੀਤ ਸਿੰਘ ਤੁਹਾਡੇ ਨਾਲ ਜਵਾਨ ਕਰਦਾ ਹੈ, ਸਿੱਖੀ ਸਦਕ ਨਾ ਜਾਵੇ, ਸੜ ਜਾਂਦਾ ਤਾਂ ਜਾਵੇ, ਇਹ ਤੋਂ ਪਿੱਛਾ ਨਹੀਂ ਹਟਾਂਗਾ।
ਸੋ ਨਿਹਾਲ।
ਮੈਂ ਸਭ ਤੋਂ ਪਹਿਲਾਂ ਗੁਰੂ ਪਿਆਰਿਓ ਤੁਹਾਨੂੰ ਬੇਨਤੀ ਕਰਦਾ, ਜਿਹੜੇ ਸਾਡੇ ਪੁਰਾਤਨ ਜੁਝਾਰੂ ਸਿੰਘ ਜੰਗਾਂ ਲੜਦੇ ਸੀ, ਜ਼ੁਲਮ ਦੇ ਖਿਲਾਫ ਲੜਦੇ ਸੀ, ਉਹ ਗੁਰੂ ਨੂੰ ਸਮਰਪਿਤ ਹੋ ਕੇ ਲੜਦੇ ਸੀ, ਉਹ ਗੁਰੂ ਦੀ ਆਨ ਬਾਨ ਸ਼ਾਨ ਵਾਸਤੇ ਲੜਦੇ ਸੀ। ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਕਿਉਂ ਨੇ? ਉਹ ਗੁਰੂ ਦੀ ਆਨ ਬਾਨ ਸ਼ਾਨ, ਪੰਥ ਦੀ ਚੜ੍ਹਦੀ ਕਲਾ ਵਾਸਤੇ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਦਸ ਸਾਲ ਦੀ ਬੇਅਦਬੀ ਹੋ ਰਹੀ ਹੈ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਬੇਅਦਬੀ ਜਾਰੀ ਹੈ। ਅਸੀਂ ਹੋਰ ਮੁੱਦਿਆਂ ਨੂੰ ਬਹੁਤ ਵੱਡਾ ਮੰਨਦੇ ਹਾਂ, ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਛੋਟੀ ਬਣਾਤੀ ਅਸੀਂ, ਉਸ ਤੇ ਕੋਈ ਪਹਿਰਾ ਹੀ ਨਹੀਂ ਦਿੰਦਾ। ਮੈਂ ਜਿਹੜੀ ਵੀ ਜਥੇਬੰਦੀ ਨੂੰ ਫੋਨ ਕਰਦਾ, ਉਹ ਅੱਗੋਂ ਇੱਕੇ ਗੱਲ ਕਹਿੰਦੇ ਆ, ਖਾਲਸਾ ਜੀ ਤੁਹਾਡੀ ਤਪੱਸਿਆ ਬਹੁਤ ਹੋ ਗਈ, ਤੁਸੀਂ ਥੱਲੇ ਆ ਜਾਓ, ਅਸੀਂ ਤੁਹਾਨੂੰ ਥੱਲੇ ਲਾਉਣ ਆ ਜਾਂਦੇ ਆ। ਓਏ ਬੇਸ਼ਰਮੋ, ਨੱਕ ਡੁਬੋ ਕੇ ਮਰ ਜਾਓ, ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਗੁਰੂ ਦੀ ਬੇਅਦਬੀ ਹੁੰਦੀ ਹੋਵੇ ਔਰ ਤੁਸੀਂ ਆਪਣੇ ਘਰਾਂ ਦੇ ਵਿੱਚ ਮੌਜਾਂ ਮਾਣਦੇ ਹੋ, ਵੱਡੀਆਂ ਵੱਡੀਆਂ ਜਥੇਦਾਰੀਆਂ, ਵੱਡੀਆਂ ਵੱਡੀਆਂ ਜਥੇਬੰਦੀਆਂ ਲਈ ਫਿਰਦੇ ਹੋ, ਪਰ ਗੁਰੂ ਪਿੱਛੇ ਕਦੇ ਆਵਾਜ਼ ਬੁਲੰਦ ਨਹੀਂ ਕੀਤੀ, ਤਾਂ ਗੁਰੂ ਸਾਹਿਬ ਕਦੇ ਵੀ ਮਾਫ ਨਹੀਂ ਕਰਨਗੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਪਿਓ ਪਹਿਲਾਂ ਆਪ ਮੰਨਿਆ ਸੀ, ਫੇਰ ਆਪਦੇ ਸਿੱਖਾਂ ਨੂੰ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਅਸੀਂ ਕਿੱਥੇ ਆ? ਦੇਹਾਂ ਨਾਲ ਚਿੰਬੜ ਕੇ, ਦੇਹਾਂ ਨਾਲ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਉਣ ਵਾਲਾ ਸਮਾਂ ਬਹੁਤ ਗੰਭੀਰ ਆ ਰਿਹਾ। ਆ ਜਿਹੜੇ ਹੜ੍ਹ ਆਏ ਨੇ, ਬੱਦਲ ਫਟ ਰਹੇ ਨੇ, ਐਵੇਂ ਨਹੀਂ ਫਟ ਰਹੇ। ਜਦੋਂ ਅਸੀਂ ਆਪਦੇ ਰੱਬ ਨਾਲੋਂ, ਅਸੀਂ ਆਪਦੇ ਪਰਮਾਤਮਾ ਨਾਲੋਂ ਬੇਮੁਖ ਹੋ ਗਏ, ਤਾਂ ਰੱਬ ਵੀ ਬੁਰਾਈ ਨੂੰ ਰੋਕਦਾ ਨਹੀਂ, ਫਿਰ ਬੁਰਾਈ ਸਿਰ ਚੜ ਕੇ ਆਉਂਦੀ ਹੈ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਰਾਣਾ ਸਾਹਿਬ, ਬਾਕੀ ਸਾਰੇ ਜਿੰਨੇ ਵੀ ਇੱਥੇ ਮਹਾਂਪੁਰਸ਼ ਪਹੁੰਚੇ ਨੇ, ਬਾਰਾਂ ਤਰੀਕ ਨੂੰ ਮੈਨੂੰ ਇੱਕ ਸਾਲ ਹੋ ਜਾਣਾ। ਸਭ ਤੋਂ ਪਹਿਲਾਂ ਮੈਂ ਗਿਆਰਾਂ ਜਨਵਰੀ ਨੂੰ ਪ੍ਰਸ਼ਾਦਾ ਛੱਡਿਆ, ਸੱਤ ਅੱਠ ਮਹੀਨੇ ਮੈਂ ਪ੍ਰਸ਼ਾਦੇ ਨੂੰ ਮੂੰਹ ਨਹੀਂ ਲਾਇਆ। ਫਿਰ ਜਦੋਂ ਮੁੱਖ ਮੰਤਰੀ ਨੇ ਮੰਗ ਮੰਨੀ, ਉਹਨੇ ਮੈਨੂੰ ਕਿਹਾ ਵੀ ਜੋ ਸੁਪਨਾ ਲੈ ਕੇ ਟਾਵਰ ਤੇ ਚੜਿਓ ਉਹ ਪੂਰਾ ਜਿਉਂਦੇ ਰਹਿ ਕੇ ਦੇਖੋ। ਤਾਂ ਮੈਂ ਉਸ ਦਿਨ ਤੋਂ ਥੋੜੇ ਜਿਹੇ ਚੌਲ ਦਾਲ ਲੈ ਰਿਹਾ। ਪਰ ਗੁਰੂ ਪਿਆਰਿਓ, ਗੁਰਜੀਤ ਸਿੰਘ ਉਹ ਬਾਜਾਂ ਵਾਲੇ ਦਾ ਪੁੱਤ ਹੈ। ਇਹ ਨਾ ਸੋਚੋ ਵੀ ਇਹ ਟਾਵਰ ਤੇ ਬੈਠਿਆ ਪਤਾ ਨਹੀਂ ਇਹ ਹਲਕਾ ਫੁਲਕਾ ਹੈ। ਓਏ ਸਵਾ ਲੱਖ ਨਾਲ ਲੜਨ ਵਾਲਾ ਬੰਦਾ, ਸਵਾ ਲੱਖ ਨਾਲ ਮੇਰਾ ਪਿੱਛੇ ਰਿਕਾਰਡ ਚੈੱਕ ਕਰ ਲਿਓ। ਪਰ ਇੱਥੇ ਬੈਠੇ ਕਿਉਂ ਆ? ਮੁਰਦਿਆਂ ਨੂੰ ਜਗਾਉਣ ਵਾਸਤੇ, ਜਿਹੜੇ ਦਸ ਸਾਲ ਦੇ ਮ੍ਰਿਤਕ ਹੋਏ ਪਏ ਨੇ ਗੁਰੂ ਦੇ ਨਾਂ ਤੇ। ਗੁਰੂ ਸਾਹਿਬ ਦੀ ਬਾਣੀ ਕਹਿੰਦੀ ਹੈ, ਜਿਹੜਾ ਮੇਰੇ ਕੰਮ ਨਹੀਂ ਆਉਂਦਾ, ਜਿਹੜਾ ਮੇਰੇ ਤੋਂ ਬਚਾਉਣ ਦੇ ਕੰਮ ਨਹੀਂ ਆਉਂਦਾ, ਉਹ ਮੇਰੇ ਵਾਸਤੇ ਮ੍ਰਿਤਕ ਦੇਹ ਹੈ, ਮ੍ਰਿਤਕ ਦੇਹ। ਮੈਂ ਉਹਨਾਂ ਨੂੰ ਜਗਾਉਣ ਵਾਸਤੇ ਇੱਥੇ ਉੱਚੀ ਜਗ੍ਹਾ 'ਤੇ ਬੈਠਿਆ। ਪਰ ਇੱਕ ਸਾਲ ਦਾ ਮੈਂ ਬਹੁਤ ਘੱਟ ਮਰਜ਼ੀ ਬੜਿਆਂ ਨੂੰ ਜਗਾ ਸਕਿਆ। ਪਰ ਬਾਰੇ ਬਾਰੇ ਜਾਵਾਂ ਬਾਜਾਂ ਵਾਲੇ ਪਿਤਾ ਦੇ, ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਵੀ ਰਾਮ ਸਿੰਘ ਰਾਣਾ ਨੂੰ ਫੋਨ ਕਰ ਪੁੱਤਰਾ, ਇਹ ਮਰਜ਼ੀ ਬੜਾ ਬੰਦਾ ਤੇਰੀ ਆਵਾਜ਼ ਅੱਗੇ ਲੈ ਕੇ ਜਾਊਗਾ।
ਬੋਲੇ ਸੋ ਨਿਹਾਲ।
ਰਾਮ ਸਿੰਘ ਰਾਣਾ ਜੀ, ਗੁਰਜੀਤ ਸਿੰਘ ਉਹ ਮਰਦ ਹੈ ਜਿਹੜਾ ਕਦੇ ਵੀ ਅਹਿਸਾਨ ਕਰਿਆ ਭੁੱਲਦਾ ਨਹੀਂ। ਤਾਂ ਤੁਹਾਡਾ ਅਹਿਸਾਨ ਗੁਰਜੀਤ ਸਿੰਘ ਮਰ ਕੇ ਵੀ ਪੂਰਾ ਨਹੀਂ ਕਰ ਸਕਦਾ, ਜਿਹੜਾ ਤੁਸੀਂ ਮੋਰਚੇ ਦੀ ਆਵਾਜ਼ ਚੱਕੀ ਹੈ। ਤੁਹਾਡਾ ਕਰਜ਼ਾ ਹੀ ਹੋ ਗਿਆ ਇੱਥੋਂ ਗੁਰਜੀਤ ਸਿੰਘ ਖਾਲਸਾ। ਤਾਂ ਗੁਰੂ ਪਿਆਰਿਓ, ਇਹ ਹੁਣ ਢਿੱਲੇ ਮੱਠੇ ਰਹਿ ਕੇ ਕੰਮ ਨਹੀਂ ਚੱਲਣਾ। ਬਾਰਾਂ ਤਰੀਕ ਦਾ ਸਖਤ ਫੈਸਲਾ ਲਓ। ਮੈਂ ਤੁਹਾਨੂੰ ਬੇਨਤੀ ਕਰਦਾ, ਮੇਨ ਹਾਈਵੇ ਜਾਮ ਕਰੋ ਬਾਰਾਂ ਤਰੀਕ ਨੂੰ।
ਇਹ ਬੋਲੀ ਗੁੰਗੀ ਸਰਕਾਰ ਐ ਨਹੀਂ ਜਾਗਣੀ। ਤਾਂ ਸਖਤ ਫੈਸਲਾ ਲਓ, ਮੇਨ ਹਾਈਵੇ ਜਾਮ ਕਰਨ ਦਾ ਹੁਕਮ ਜਾਰੀ ਕਰੋ। ਤੇ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ ਅੱਜ ਆਪਣੇ ਨਿੱਜ ਦੀ ਲੜਾਈ ਤਾਂ ਲੜਦੀਆਂ ਨੇ, ਪਰ ਜਿਹੜੇ ਪਿਓ ਨੂੰ ਜਾ ਕੇ ਨਮਸਤਕ ਹੁੰਦੀਆਂ ਨੇ, ਉਹਦੀ ਲੜਾਈ ਲੜਨ ਨੂੰ ਤਿਆਰ ਨਹੀਂ ਹੈਗੀਆਂ। ਓਏ ਭਾਈ, ਅਕਲ ਨੂੰ ਹੱਥ ਮਾਰੋ। ਜਦੋਂ ਕੋਈ ਦੁੱਖ ਚੜ ਕੇ ਆਉਂਦਾ, ਉਦੋਂ ਅਸੀਂ ਗੁਰੂ ਕੋਲ ਹੀ ਅਰਦਾਸ ਕਰਨ ਜਾਂਦੇ ਹਾਂ ਵੀ ਗੁਰੂ ਸਾਹਿਬ, ਸਾਡਾ ਦੁੱਖ ਕੱਟੋ। ਜਦੋਂ ਅਸੀਂ ਪੁੱਤਰ ਧੀ ਪੁੱਤਰ ਲੈਣੇ ਨੇ, ਉਦੋਂ ਵੀ ਗੁਰੂ ਸਾਹਿਬ ਤੋਂ ਮੰਗਦੇ ਹਾਂ। ਤਾਂ ਉਹ ਗੁਰੂ ਸਾਹਿਬ ਨੇ ਤੁਹਾਡਾ ਠੇਕਾ ਨਹੀਂ ਲਿਆ ਵੀ ਤੁਹਾਡੀ ਰੱਖਿਆ ਵੀ ਕਰੇ, ਤੁਹਾਨੂੰ ਖੁਸ਼ੀਆਂ ਵੀ ਦੇਵੇ। ਓਏ ਗੁਰੂ ਦਾ ਇੱਕ ਇੱਕ ਰੱਤੀ ਪਰ ਤੁਸੀਂ ਕੰਮ ਨਹੀਂ ਕਰਦੇ, ਤਾਂ ਤੁਹਾਡਾ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਰਿਹਾ ਹੈ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਲਾਈਨ ਤੇ ਆ ਜਾਓ। ਪਹਿਲਾਂ ਧਰਮ ਬਚਾਓ, ਬਾਅਦ ਚ ਕਰਮ ਬਚਾਇਓ। ਤਾਂ ਗੁਰੂ ਪਿਆਰਿਓ, ਬਾਰਾਂ ਤਰੀਕ ਨੂੰ ਸਖਤ ਫੈਸਲਾ ਲਓ। ਰਾਣਾ ਰਾਣਾ ਸਾਹਿਬ, ਐ ਗੱਲ ਨਹੀਂ ਬਣਨੀ। ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਮੈਂ ਪੰਜ ਜੈਕਾਰੇ ਲਾਵਾਂਗਾ, ਗੱਜ ਵੱਜ ਕੇ ਮੈਨੂੰ ਜਵਾਬ ਦਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।